ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਬਹੁਤ ਵਧੀਆ। ਲੋ ਜੀ, ਅੱਜ ਤੁਹਾਨੂੰ ਟਰੇਆਂ, ਕੁੱਕਰ, ਟਾਈਮ ਪੀਸ, ਟੋਕਰੀਆਂ, ਡੋਂਗੇ ਕਾਫੀ ਕੁਝ ਦਿਖਾਵਾਂਗੇ, ਪਰ ਮੈਂ ਥੱਕ ਗਈ ਤੇ ਸਫਾਈਆਂ ਕਰ ਕਰਕੇ ਬਹੁਤ ਥੱਕ ਗਏ। ਤੇ ਚਲੋ ਥੱਕੇ ਮਤਲਬ ਜਿਹੜਾ ਹੋਇਆ ਹੋਇਆ, ਪਰ ਜਿਹੜਾ ਸਮਾਨ ਹੈ ਭੈਣਾਂ ਨੂੰ ਭੇਜਣਾ, ਉਹ ਵੀ ਤੁਹਾਡੇ ਸਾਰੀਆਂ ਭੈਣਾਂ ਨਾਲ ਸ਼ੇਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਾ ਆਪਾਂ ਪਲੈਟੀਨਾ ਢੱਕਣ ਵਾਲਾ ਕੁੱਕਰ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਇਹ ਹੈਗਾ ਜੀ ਪਲੈਟੀਨਾ ਢੱਕਣ ਵਾਲਾ ਕੁੱਕਰ। ਸਭ ਤੋਂ ਪਹਿਲਾਂ ਤਾਂ ਮੈਂ ਕੁੱਕਰ ਸਭ ਤੋਂ ਪਹਿਲਾਂ ਤਾਂ ਮੈਂ ਕੁੱਕਰ ਦਿਖਾਉਂਗੀ, ਉਸ ਤੋਂ ਬਾਅਦ ਢੱਕਣ ਦਿਖਾਉਂਗੀ। ਇਹ ਹੈਗਾ ਜੀ ਪੰਜ ਲੀਟਰ ਦਾ ਕੁੱਕਰ। ਇਹ ਹੈਗਾ ਜੀ ਪਲੈਟੀਨਾ ਢੱਕਣ ਵਾਲਾ ਕੁੱਕਰ। ਤੇ ਆਹ ਦੇਖੋ ਜੀ, ਇਹ ਵਿਨੋਦ ਦਾ ਕੁੱਕਰ ਹੈ, ਟਰਾਈ ਪਲਾਈ ਦਾ ਕੁੱਕਰ ਹੈ ਜੀ, ਤੇ ਬਿਲਕੁਲ ਓਪਨ ਢੱਕਣ ਵਾਲਾ। ਤੇ ਇਹਦੀ ਖਾਸੀਅਤ ਇਹ ਗੱਲ ਹੈ ਕਿ ਇਹਦੀ ਸਫਾਈ ਨਾ ਐਨ ਪੂਰੀ, ਜਿਵੇਂ ਕਿ ਆਪਾਂ ਆਮ ਇੱਕ ਡੋਂਗੇ ਦੀ ਕਰਦੇ ਆ, ਜਿਹੜਾ ਆਪਣੇ ਸਟੀਲ ਦੇ ਡੋਂਗੇ ਹੁੰਦੇ ਨੇ, ਵੀ ਉਦਾਂ ਹੀ ਐ ਇਹਦੀ ਐਨ ਸਫਾਈ ਹੋਏਗੀ, ਕਿਸੇ ਪਾਸੇ ਵੀ ਇਹਦੇ ਗੰਦਗੀ ਨਹੀਂ ਫਸੇਗੀ ਕੁੱਕਰ ਦੇ। ਇਹਦੀ ਆ ਇਹਦੀ ਉਹ ਹੈ। ਤੇ ਇੱਕ ਜਿਹੜੀ ਇਹਦੀ ਆ ਇੱਥੇ ਵੀ ਗੈਪ ਹੈ, ਇੱਥੇ ਵੀ ਸੋਹਣੀ ਸਫਾਈ ਹੋ ਜਾਏਗੀ ਜਿਹੜਾ ਵੀ ਇਹਨੂੰ ਯੂਜ਼ ਕਰੇਗਾ। ਠੀਕ ਹੈ ਜੀ, ਇੱਕ ਭੈਣ ਨੂੰ ਭੇਜਣੇ ਜੀ ਆਪਾਂ ਨੇ। ਤੇ ਇਹ ਤੇ ਇਹ ਅਮਰੀਕਾ ਚਲੇ ਜਾਣਗੇ ਜੀ, ਕੁੱਕਰ ਆਪਣਾ ਅਮਰੀਕਾ ਚਲਾ ਜਾਏਗਾ ਇੱਕ ਦੋ ਦਿਨਾਂ ਦੇ ਵਿੱਚ। ਤੇ ਆ ਹੈਗਾ ਜੀ ਇਹਦਾ ਢੱਕਣ, ਆਪਾਂ ਢੱਕਣ ਲਗਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
कौन से ब्रांड का है ये?
ਵਿਨੋਦ ਦਾ।
और इसकी एम आर पी बता दो।
ਹਾਂਜੀ, ਇਹਦੀ ਐਮ ਆਰ ਪੀ ਮੈਂ ਦੱਸਦੀ ਹਾਂ। ਇਹ ਹੈਗਾ ਜੀ ਇੱਦਾਂ। ਤੇ ਆ ਹੈਗਾ ਜੀ ਢੱਕਣ, ਇਹਦੇ ਤੇ ਲਗਾਤਾ ਜੀ ਆਪਾਂ ਨੇ। ਇਹ ਇਸ ਸ਼ੇਪ ਚ ਆਏਗਾ, ਚੌੜਾ ਜਿਹਾ, ਤੇ ਇਹ ਥੋੜਾ ਜਿਹਾ ਮਤਲਬ ਕਿ ਉੱਠਵਾਂ ਜਿਹਾ, ਇੱਕ ਇਹਦੇ ਚ ਆਂਦਾ ਹੁੰਦਾ ਥੋੜਾ ਜਿਹਾ ਬੈਠਵਾਂ। ਤੇ ਆ ਹੈਗੀ ਹੈ ਜੀ ਇਹਦੀ ਸੀਟੀ। ਬਹੁਤ ਸੋਹਣਾ ਕੁੱਕਰ ਹੈ। ਤੇ ਜਿਹੜੀ ਇਹਦੀ ਆਹ ਇਹਦੀ ਰਬੜ ਹੈ, ਇਹ ਰਬੜ ਐ ਖੁੱਲੀ ਚੌੜੀ ਆਏਗੀ। ਆ ਦੇਖੋ ਜੀ, ਇਹ ਰਬੜ ਹੈ। ਬਹੁਤ ਸੋਹਣਾ ਕੁੱਕਰ ਹੈ ਜੀ ਟਰਾਈ ਪਲਾਈ ਦਾ, ਬਹੁਤ ਵਧੀਆ। ਤੇ ਵਿੱਚੇ ਪਹਿਲਾਂ ਇੱਕ ਦੀਦੀ ਦੀ ਸੀਟੀ ਰਹਿ ਗਈ ਸੀ, ਮੇਰੇ ਕੋਲ ਨਹੀਂ ਰਹੀ ਸੀ, ਡੀਐਚਐਲ ਵਾਲੇ ਭਾਈ ਕੋਲ ਰਹਿ ਗਈ ਸੀ ਸੀਟੀ। ਪਤਾ ਹੈ ਉਹ ਵਿਚਾਰੀ ਦਾ ਕੁੱਕਰ ਕੁੱਕਰ ਤਾਂ ਉਹਨੇ ਲਾ ਲਿਆ ਹੋਊਗਾ, ਪਰ ਸੀਟੀ ਉਹਨੇ ਵਿਚਾਰੀ ਨੇ ਮੁੱਲ ਲਿੱਤੀ ਹੋਊਗੀ। ਕਹਿੰਦੀ ਇੱਥੇ ਕੱਲੀ ਸੀਟੀ ਸੀਟੀ ਕਹਿੰਦੀ ਮੈਨੂੰ ਪੰਜ ਹਜ਼ਾਰ ਦੀ ਮਿਲੀ ਹੈ।
ਪੰਜ ਹਜ਼ਾਰ ਦੀ ਕਹਿ ਰਿਹਾ ਸੀ, ਲੈਸ ਕਰਕੇ ਕਹਿੰਦੀ ਪਤਾ ਨਹੀਂ ਕਿੰਨੇ ਦੀ ਦਿੱਤੀ ਹੈ, ਪੰਤਾਲੀ ਸੌ ਦੀ, ਪਤਾ ਨਹੀਂ ਛਿਆਲੀ ਸੌ ਦੀ ਦਿੱਤੀ ਹੈ। ਕਹਿੰਦੀ ਉਹੀ ਇੰਡੀਆ ਦੇ ਵਿੱਚ ਇੰਨੇ ਦਾ ਮੈਨੂੰ ਕੁੱਕਰ ਕੁੱਕਰ ਆ ਜਾਂਦਾ। ਕਹਿੰਦੀ ਜੇ ਮੈਂ ਇੱਕ ਹੋਰ ਵੀ ਮੰਗਾਉਂਦੀ, ਜੇ ਦੋ ਮੰਗਾਉਂਦੀ ਇੱਕ ਦੀ ਸੀਟੀ ਆ ਜਾਂਦੀ, ਦੋਨਾਂ ਤੇ ਲੱਗ ਜਾਂਦੀ। ਮੈਂ ਕਿਹਾ ਹਾਂਜੀ ਇਹ ਤਾਂ ਹੈ। ਤੇ ਲੋ ਜੀ, ਆਪਾਂ ਇਸੀ ਕਰਕੇ ਨਾ ਚੈੱਕ ਕਰਕੇ ਕੱਲੀ ਕੱਲੀ ਚੀਜ਼ ਪਹਿਲਾਂ ਹੀ ਪਾਉਂਦੇ ਆ ਵੀ ਕੋਈ ਕਿਸੇ ਦੀ ਚੀਜ਼ ਰਹਿ ਨਾ ਜਾਵੇ। ਤੇ ਇਹਦਾ ਹੈਗਾ ਜੀ ਪ੍ਰਾਈਜ਼ ਪੰਜ ਹਜ਼ਾਰ ਸੱਤਰ ਰੁਪਏ। ਇਹਦਾ ਪ੍ਰਾਈਜ਼ ਹੈਗਾ ਜੀ ਪੰਜ ਹਜ਼ਾਰ ਸੱਤਰ ਰੁਪਏ। ਪਲੈਟੀਨਾ ਢੱਕਣ ਦਾ ਕੁੱਕਰ ਆ ਤੇ ਟਰਾਈ ਪਲਾਈ ਦਾ ਕੁੱਕਰ ਆ, ਬਹੁਤ ਵਧੀਆ ਹੈ। ਮੈਂ ਥੱਕ ਗਈ, ਮੈਂ ਤਾਂ ਬੈਠ ਨਹੀਂ ਹੋ ਰਿਹਾ ਹੈਗਾ, ਨਾ ਗਿੱਟੇ ਗਿੱਟੇ ਦੁਖ ਰਹੇ।
जोड़ दुख रहे होंगे आपके।
ਹਾਂ, ਉਹ ਜੋ ਰੇਟ ਹੈ, ਚੀਜ਼ਾਂ ਸਸਤੀਆਂ ਤੇ ਸਸਤੀਆਂ ਵੀ ਵਾਧੂ ਪਈਆਂ ਨੇ ਤੇ ਮਹਿੰਗੀਆਂ ਤੇ ਮਹਿੰਗੀਆਂ ਵੀ ਵਾਧੂ ਪਈਆਂ ਨੇ। ਬਾਕੀ ਜੋ ਚੀਜ਼ ਕੰਪਨੀ ਦੀ ਐਨ ਪੂਰੀ ਬ੍ਰਾਂਡਡ ਬ੍ਰਾਂਡ ਦੀ ਹੋਏਗੀ, ਉਹਦਾ ਤਾਂ ਜੀ ਰੇਟ ਤੁਹਾਨੂੰ ਆਪ ਨੂੰ ਵੀ ਪਤਾ ਹੀ ਹੈ ਵੀ ਹਾਂ ਵਾਕਈ ਉਹ ਹੋਏਗੀ ਹੋਏਗੀ ਕੋਸਟਲੀ। ਤੇ ਬਾਕੀ ਲੋ ਜੀ, ਇਹ ਹੋ ਗਿਆ ਜੀ ਆਪਣਾ ਵਿਨੋਦ ਦਾ ਕੁੱਕਰ। ਇਹਨਾਂ ਚੀਜ਼ਾਂ ਦੀ ਨਾ ਇਹ ਇਹ ਜਿਨ੍ਹਾਂ ਦੇ ਇਹ ਕੁੱਕਰ ਜਾਏਗਾ ਨਾ ਜੀ ਨਾ, ਇਹ ਅਮਰੀਕਾ ਚਲਾ ਜਾਏਗਾ, ਉਹ ਹਲੇ ਫਿਲਹਾਲ ਇੱਥੇ ਹੈਗੇ ਨੇ, ਇਹ ਉਹਨਾਂ ਦੇ ਘਰ ਪਹੁੰਚਾਉਣਾ। ਤੁਸੀਂ ਮੰਨੋਗੇ ਨਹੀਂ, ਮੇਰੇ ਹੱਥਾਂ ਦੀ ਪੈਕਿੰਗ ਕਰੀ ਵੀ ਨਾ ਬਿਲਕੁਲ ਨਹੀਂ ਟੁੱਟਦੀ ਹੈਗੀ, ਬਿਲਕੁਲ ਵੀ, ਕਿਉਂਕਿ ਕੰਚ ਦੇ ਕੱਪ ਆਪਣੇ।
आप खुद ही करके दिया करो डी एच एल वालों को भी।
ਬਟ ਉਹ ਰੱਖਦੇ ਨਹੀਂ ਹੈਗੇ, ਉਹ ਪਤਾ ਆਪਣੀ ਮਰਜ਼ੀ ਕਰਦੇ ਆ। ਮੈਂ ਜ਼ਿਆਦਾ ਫਲਾਵਟ ਬਣਾ ਕੇ ਦਿੰਦੀ ਆ ਬਹੁਤ ਜ਼ਿਆਦਾ ਤਾਂ ਕਿ ਚੀਜ਼ ਟੁੱਟੇ ਨਾ। ਉਹਨਾਂ ਨੇ ਪਰ ਪਤਾ।
फिर उनको पता है क्या करना होता है, सामान थोड़ा होता है, डब, बड़े डब्बे लगाने होते हैं।
ਹਾਂ, ਉਹਨਾਂ ਨੇ ਨਾ ਸਮਾਨ ਤਾਂ ਐਦਾਂ ਹੀ ਗੇਰ ਹੀ ਜਾਂਦੇ ਨੇ ਵਿੱਚ ਤੇ ਬਾਕਸ ਬੜੇ ਲਾ ਦਿੰਦੇ ਨੇ, ਬਾਕਸ ਦੀ ਮਿਣਤੀ ਬੜੀ ਕਰ ਦਿੰਦੇ ਨੇ ਤੇ ਬਸ ਉਹਦੇ ਪੈਸੇ ਹੜੱਪਦੇ ਨੇ। ਆਪਾਂ ਤਾਂ ਗੱਲ ਜੀ ਸੱਚੀ ਕਹਿੰਦੇ, ਚਾਹੇ ਡੀਐਚਐਲ ਵਾਲੇ ਮੇਰਾ ਬਲੌਗ ਦੇਖਦੇ ਵੀ ਹੋਣਗੇ, ਪਰ ਇਹਦੇ 'ਚ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ ਜੀ। ਪਰ ਨਾ ਚੀਜ਼ ਦਾ ਸਾਰੀ ਦਾ ਨਾ ਦੇਖ ਕੇ ਧਿਆਨ ਨਾਲ ਕਰਨਾ
आपने अब ये जो उनसे मोगे भेजे उनको कुछ भी नहीं टूटा।
ਨਾ, ਕੁਝ ਵੀ ਨਹੀਂ ਟੁੱਟਿਆ ਹੈਗਾ ਇੱਕ ਚੀਜ਼ ਵੀ ਮੌਕੇ ਤੇ।
अब बंगा बंगिया भी तो जहाँ भी वो जाएगा वो डिनर सेट थोड़ा टूटेगा, इतनी डबल रैप वो करिए बबल शीट।
ਨਾ ਤੇ ਜਿਹੜਾ ਆਹ ਕੰਚ ਦੇ ਗਲਾ ਕੱਪ ਭੇਜੇ ਆ ਆਪਣਾ ਮੋਹਾਲੀ, ਉਹ ਨਹੀਂ ਇੱਕ ਵੀ, ਹਾਂ ਇੰਨੀ ਸੇਫਲੀ ਗਏ ਆ।
वो भी नहीं टूटे ना, वहां टूटे बठिंडे।
ਨਾ ਨਾ ਬਠਿੰਡੇ ਭਗਤੇ ਭਾਈ ਕੇ ਆਪਣੇ ਚੌਵੀ ਕੱਪ ਗਏ ਆ, ਇੱਕ ਡੰਡੀ ਸਰੀਖੀ ਨਹੀਂ ਟੁੱਟੀ ਹੈਗੀ। ਅਗਲੇ ਦਾ ਸਗੋਂ ਫੋਨ ਵੀ ਆ ਲਿਆ, ਸਗੋਂ ਮੈਂ ਸਭ ਤੋਂ ਪਹਿਲਾਂ ਇਹੀ ਪੁੱਛਿਆ ਹੈ।
भाई उसका।
ਹਾਂ, ਤੇ ਮੈंने ਇਹੀ ਪੁੱਛਿਆ, ਮੈਂ ਕਿਹਾ ਦੀਦੀ ਪਹਿਲਾਂ ਤਾਂ ਦੱਸੋ ਕੋਈ ਕੱਪ ਦੀ ਡੰਡੀ ਡੁੰਡੀ ਕੋਈ ਚੀਜ਼ ਤਾਂ ਨਹੀਂ ਟੁੱਟੀ ਹੈਗੀ, ਕਿਉਂਕਿ ਜੇ ਇੱਕ ਕੱਪ ਟੁੱਟ ਗਿਆ ਤਾਂ ਸਾਰਾ ਸੈੱਟ ਖਰਾਬ ਹੋ ਜਾਂਦਾ। ਉਹ ਕਹਿੰਦੇ ਨਹੀਂ, ਬਿਲਕੁਲ ਸੇਫ ਪਹੁੰਚ ਗਿਆ, ਕਿਉਂਕਿ ਮੈਂ ਆਪ ਪੈਕਿੰਗ ਕਰਦੀ ਆ। ਤੇ ਇਹੀ ਹੁਣ ਉਹਨਾਂ ਦੀਆਂ ਟਰੇਆਂ ਜੀ, ਭਗਤੇ ਭਾਈ ਕੇ ਵਾਲਿਆਂ ਦੀਆਂ, ਉਹ ਦੀਦੀ ਦੀਆਂ ਟਰੇਆਂ ਜੀ। ਇਹ ਇਹ ਉਹ ਟਰੇਆਂ ਨੇ ਜਿਹੜੀਆਂ ਆਪਾਂ ਸੰਦੀਪ ਪ੍ਰੀਤ ਉਹਨਾਂ ਨੂੰ ਦੇ ਕੇ ਆਏ ਆ। ਡਿਜ਼ਾਈਨਿੰਗ ਚੇਂਜ ਆ, ਉਹਨਾਂ ਦਾ ਬਲੈਕ ਸੀਗਾ ਆਹ ਬਾਰਡਰ, ਆਪਾਂ ਨੇ ਵਾਈਟ ਲਿਆ, ਕਿਉਂਕਿ ਦੀਦੀ ਉਹਨਾਂ ਨੂੰ ਤਕਰੀਬਨ ਲਾਈਟ ਕਲਰ ਦੇ ਵਿੱਚ ਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਤੇ ਉਹਨਾਂ ਦੀ ਗਲੋਸੀ ਸੀ, ਇਹ ਮੈਟ ਦੇ ਵਿੱਚ ਆ, ਚੀਜ਼ ਉਹੀ ਹੈ ਐਨ ਬਹੁਤ ਸੋਹਣੀ ਸੈੱਟ ਹੀ ਲਿਆ ਜੀ ਆਪਾਂ ਨੇ ਟਰੇਆਂ ਦਾ। ਬਹੁਤ ਸੋਹਣੀਆਂ ਟਰੇਆਂ ਨੇ, ਦੇਖੋ ਬਹੁਤ ਵਧੀਆ ਡਿਜ਼ਾਈਨ, ਬਹੁਤ ਸੋਹਣਾ ਫਲਾਵਰ ਵਾਲਾ ਡਿਜ਼ਾਈਨ ਹੈ ਤੇ ਮੈਨੂੰ ਸੋਹਣਾ ਲੱਗਿਆ, ਮੈंने ਆਹ ਵਾਲਾ ਲੈ ਲਿਆ। ਇਹਦਾ ਪ੍ਰਾਈਸ ਹੈਗਾ ਜੀ ਛੇ ਸੌ ਪਚਵੰਜਾ ਰੁਪਏ ਦੀ, ਯਾਨੀ ਕਿ ਸਾਢੇ ਛੇ ਸੌ ਰੁਪਏ ਦੀ ਇਹ ਵਾਲੀ ਟਰੇ ਹੈ ਜੀ ਜਿਹੜੀ ਵਧੀਆ। ਤੇ ਜਿਹੜੀ ਛੋਟੀ ਵਾਲੀ ਟਰੇ ਹੈ, ਇਹ ਹੈਗੀ ਹੈ ਜੀ ਤਿੰਨ ਸੌ ਸੱਠ ਰੁਪਏ ਦੀ, ਸਾਢੇ ਤਿੰਨ ਸੌ ਦੀ। ਠੀਕ ਹੈ ਜੀ, ਇਹ ਸਾਢੇ ਤਿੰਨ ਸੌ ਦੀ ਹੈ, ਸਾਢੇ ਛੇ ਸੌ ਦੀ ਹੈ ਜੀ। ਇਹ ਇਹ ਮਤਲਬ ਕਿ ਉਹੀ ਹਜ਼ਾਰ ਰੁਪਏ ਦੀਆਂ ਟਰੇਆਂ ਹੋ ਗਈਆਂ, ਪਰ ਨਾ ਸਭ ਤੋਂ ਵਧੀਆ ਕੁਆਲਿਟੀ ਦੀਆਂ, ਹੈਵੀ ਨੇ, ਬਹੁਤ ਸੋਹਣੀਆਂ ਵਧੀਆ ਟਰੇਆਂ ਜੀ ਇਹ।
ना।
ਤੇ ਲੋ ਜੀ, ਹੁਣ ਆ ਗਈ ਬਾਰੀ।
ਠੀਕ ਆ।
ਆਏ ਹਾਏ, ਮੈਂ ਮਰ ਜਾ।
ਮੁੱਕ ਗਏ।
ਓਕੇ।
बोल।
कोई दो बजे उठता है?
ਹਾਂ, ਡੇਢ ਵਜੇ ਵੀ ਉੱਠਦੇ ਆ, ਇੱਕ ਵਜੇ ਵੀ ਉੱਠਦੇ ਆ।
एक बजे।
ਉਹ ਨੌ ਬਸ ਸੋ ਸੋਣੇ ਵਾਲੀ ਆ ਉਹ, ਬਸ ਰੋਟੀ ਖਾ ਕੇ ਇੱਕ ਵਜੇ ਉੱਠਦੇ ਆ।
प्रेमानंद महाराज जी एक बजे उठते हैं।
ਅੱਜ ਦੱਸ ਰਹੇ ਸੀ ਰਾਤ ਨੂੰ, ਕਹਿੰਦੇ ਮੈਂ ਪੂਰੇ ਨੌ ਵਜੇ ਸੋ ਜਾਂਦਾ।
सात बजे मम्मी।
ਉਹ ਸੱਤ ਵਜੇ ਪੈ ਜਾਂਦੇ ਆ।
दो घंटे नींद मोबाइल चलाते होंगे ना।
ਨਾ।
हटना।
ਐਂ ਤੇ
आता नहीं है मोबाइल चलाना। मोबाइल चलाना।
ਲੋ ਜੀ, ਆ ਹੋ ਗਿਆ ਕੁੱਕਰ। ਤੇ ਹੁਣ ਆ ਗਈ ਜੀ ਇਹ ਵਾਲੀ ਟਰੇਆਂ ਦੀ ਵਾਰੀ। ਇਹ ਵੀ ਬਹੁਤ ਸੋਹਣੀਆਂ ਟਰੇਆਂ ਨੇ। ਲੋ ਜੀ, ਇਹ ਵੀ ਟਰੇਆਂ ਦਾ ਸੈੱਟ ਹੈ, ਇਹ ਤਿੰਨ ਪੀਸ ਦਾ ਸੈੱਟ ਹੈ ਜੀ। ਤੇ ਇਹ ਵੀ ਬਹੁਤ ਸੋਹਣਾ ਸੈੱਟ ਹੈ, ਇਹ ਵੀ ਇੱਕ ਭੈਣ ਨੇ ਮੰਗਵਾਇਆ ਆਪਣੇ ਕੋਲੋਂ। ਤੇ ਇਹ ਜਿਹੜੀ ਮੈਂ ਪਹਿਲਾਂ ਦੱਸ ਦਿੰਦੀ ਹਾਂ, ਇਹ ਕੁਆਲਿਟੀ ਥੋੜ ਇਹ ਕੁਆਲਿਟੀ ਵਧੀਆ, ਇਹ ਕੁਆਲਿਟੀ ਇੱਕ ਨੰਬਰ ਘੱਟ ਹੈ। ਉਹਨਾਂ ਨੇ ਨਾ ਕਿਸੇ ਨੂੰ ਨਾ ਮਤਲਬ ਕਿ ਆਪਣੇ ਕਿਸੇ ਮਤਲਬ ਕਿ ਕੋਈ ਕੰਮ ਕੁੰਮ ਕਰਦਾ ਹੈ, ਉਹਨਾਂ ਨੂੰ ਨਾ ਕਿਸੇ ਨੂੰ ਗਿਫਟ ਦੇਣੀ ਆ ਜਾਂ ਕੁਛ ਕਰਨਾ, ਪਤਾ ਨਹੀਂ। ਤੇ ਪਰ ਹੈ ਇੰਨੀ ਮਾੜੀ ਨਹੀਂ ਹੈਗੀ, ਪਰ ਮੈਂ ਰੇਟ ਦੇ ਮੁਤਾਬਕ ਵੀ ਕਹਿ ਰਹੀ ਹਾਂ, ਕੁਆਲਿਟੀ ਦੇ ਮੁਤਾਬਕ ਕਹਿ ਰਹੀ ਹਾਂ। ਇਹ ਬਹੁਤ ਇਹ ਪੂਰੀ ਹੈਗੇ ਜੀ ਪਿਓਰ ਮੈਲਾਮਾਈਨ ਦੀ, ਇਹ ਹੈਗੇ ਜੀ ਜੋਇਆ ਕੰਪਨੀ ਦੀ। ਇਹ ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਆ, ਫਿਰ ਤਾਂ ਫਰਕ ਤਾਂ ਹੁੰਦਾ ਹੀ ਆ, ਪਰ ਜੋਇਆ ਵੀ ਬਹੁਤ ਇੱਕ ਅੱਛਾ ਬ੍ਰਾਂਡ ਹੈ, ਬਹੁਤ ਸੋਹਣਾ ਲਾਈਟ weight ਦੇ ਵਿੱਚ ਹੈ, ਵੱਡੀ ਹੈ, ਛੋਟੀ ਹੈ, ਤਿੰਨ ਪੀਸ ਦਾ ਸੈੱਟ ਹੈ ਜੀ, ਬਹੁਤ ਸੋਹਣਾ। ਤੇ ਇਹਦਾ ਪ੍ਰਾਈਸ ਹੈਗਾ ਜੀ, ਇਹਦੇ ਵਿੱਚ ਮਿਲੀ ਸੀਗੀ, ਆਪਾਂ ਲੈ ਕੇ ਆਏ ਸੀ
ਸੀ ਸੀ
ਨਾ ਤੁਹਾਨੂੰ ਸਾਢੇ ਸੱਤ ਸੌ ਰੁਪਏ ਦੀਆਂ ਤਿੰਨ ਸੈੱਟ, ਸਾਢੇ ਸੱਤ ਸੌ ਰੁਪਏ ਦਾ ਤਿੰਨ ਪੀਸਾਂ ਦਾ ਸੈੱਟ ਜੀ।
ਸੀ साढ़े
ਡਿਜ਼ਾਈਨ ਬਹੁਤ ਸੋਹਣਾ, ਕਿਤੇ ਨਹੀਂ ਜਾਂਦਾ ਹੈਗਾ ਜੀ, ਬਹੁਤ ਵਧੀਆ ਚੀਜ਼ ਹੈ, ਬਹੁਤ ਸੋਹਣੀ ਤੇ ਡਿਜ਼ਾਈਨ ਵੀ ਬਹੁਤ ਸੋਹਣਾ, ਗੁਲਾਈ ਦੇ ਵਿੱਚ ਹੈ। ਬਹੁਤ ਸੋਹਣੀਆਂ ਟਰੇਆਂ ਨੇ, ਬਹੁਤ ਸੋਹਣੀਆਂ ਟਰੇਆਂ ਨੇ ਇਹ ਵੀ ਤੇ ਇਹ ਵੀ, ਪਰ ਇਹ
रहने दे।
ये दो मैं
ਹੈਵੀ ਨੇ, ਕੁਆਲਿਟੀ ਦਾ ਫਰਕ ਹੈ। ਤੇ ਨਾ ਪੁੱਤ ਨਾ। ਤੇ ਇਹ ਸਾਢੇ ਸੱਤ ਸੌ ਦੀਆਂ ਤਿੰਨ ਪੀਸ ਦਾ ਸੈੱਟ ਹੈ, ਬਹੁਤ ਸੋਹਣਾ ਸੈੱਟ ਹੈ ਟਰੇਆਂ ਦਾ, ਬਹੁਤ ਪਿਆਰਾ।
खड़ी दे।
ਕਿਸੇ ਨੇ ਵੀ ਮੰਗਵਾਉਣੀਆਂ ਹੋਈਆਂ ਤਾਂ ਪਲੀਜ਼, ਜਿਨ੍ਹਾਂ ਦੇ ਪਾਰਸਲ ਨਿਕਲ ਰਹੇ ਨੇ, ਜੇ ਉਹਨਾਂ ਨੇ ਮੰਗਵਾਉਣੀਆਂ ਤਾਂ ਦੱਸ।